2.5 ਸਾਲ ਤੋਂ ਜਿਹੜੀ ਮੈਂ ਸੇਵਾ ਨਿਭਾਈ ਆ, ਜਿਹੜਾ ਸਾਨੂੰ ਉਹਦਾ ਸੈਲਰੀ ਭੱਤਾ ਨਹੀਂ ਮਿਲਿਆ। ਅਸੀਂ ਨਾ ਸਾਡੀ ਮੀਟਿੰਗਾਂ ਵੀ ਹੋਈਆਂ, ਉਹਨਾਂ ਵਿੱਚ ਸਾਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ, ਹਲੇ ਤੱਕ ਕੋਈ ਹੱਲ ਨਹੀਂ। ਤਾਂ ਇਸ ਕਰਕੇ ਅਸੀਂ ਆਪਣੇ ਰੋਡਾਂ ਤੇ ਆਏ ਆ। ਤੇ ਕੱਲ੍ਹ ਨੂੰ ਕੋਈ ਆਪਣੇ ਆਪ ਨੂੰ ਸੁਸਾਈਡ ਕਰਦਾ, ਉਹ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਕੀ ਕਦੋਂ ਤੁਹਾਨੂੰ ਭਰਤੀ ਕੀਤਾ ਸੀਗਾ ਔਰ ਤੁਹਾਡੇ ਨਾਲ ਕੀ ਉਸ ਟਾਈਮ ਜਿਹੜੀ ਕਮਿਟਮੈਂਟ ਕੀਤੀ ਗਈ ਸੀ?
ਸਰ, ਉਸ ਟਾਈਮ ਨਾ ਜਦ ਉਸ ਟਾਈਮ ਨਾ ਮੁਲਾਜ਼ਮਾਂ ਦੀ ਕਮੀ ਹੋਣ ਕਾਰਨ ਉਸ ਟਾਈਮ ਸਾਨੂੰ ਵਲੰਟੀਅਰ ਰੱਖਿਆ ਗਿਆ ਤਾ ਔਰ ਸੇਵਾਦਾਰ ਹੈ ਨਾ। ਉਸ ਤੋਂ ਬਾਅਦ ਉਹ ਸਾਡੀ ਇਨਕੁਆਇਰੀ ਆਈ ਗਈ ਵੀ ਸਾਨੂੰ ਤੁਹਾਨੂੰ ਕਿਤੇ ਕਰਾਂਗੇ। ਭਗਵੰਤ ਮਾਨ ਸਾਹਿਬ ਨੇ ਵੀ ਸਾਡੇ ਬਾਰੇ ਐਲਾਨ ਕੀਤਾ, ਦੋ ਤਿੰਨ ਗੱਲਾਂ ਐਲਾਨ ਕਰ, ਧਾਲੀਵਾਲ ਨੇ ਐਲਾਨ ਕੀਤਾ। ਉਹਨਾਂ ਕੀ ਸਾਡੀ ਜਿਹੜੀ 12ਵੇਂ ਮਹੀਨੇ 'ਚ 5 ਤਰੀਕ ਦੀ ਮੀਟਿੰਗ ਦੀ, ਉਹ 'ਚ ਇੱਕ ਮਹੀਨੇ ਦਾ ਟਾਈਮ ਕਿਹਾ ਸੀ, ਇੱਕ ਮਹੀਨੇ ਵਿੱਚ ਤੁਹਾਨੂੰ ਨਾ ਵੀ ਕਿਤੇ ਸੈੱਟ ਕਰਾਂਗੇ। ਹਲੇ ਤੱਕ ਕੋਈ ਸਾਡੀ ਮੰਗ ਪੂਰੀ ਨਹੀਂ ਕੀਤੀ ਗਈ।
ਜਿਹੜਾ ਮਨਜੀਤ ਸਿੰਘ, ਮੈਂ ਮਨਜੀਤ ਸਿੰਘ ਆ, ਇਹਦਾ ਕੀ ਮਤਲਬ ਆ ਜਿਹੜਾ ਤੁਸੀਂ ਲਾਇਆ ਹੋਇਆ ਹੈ, ਜਿਹੜਾ ਪੋਸਟ?
ਕਾਂਗਰਸ ਸਰਕਾਰ ਸੀ ਨਾ, ਉਸ ਟਾਈਮ ਖੁਦ ਸੀਐਮ ਸਾਹਿਬ ਕਰੋਨਾ ਯੋਧਿਆਂ ਲਈ ਨਾ ਆਪ ਇਨਸਾਫ ਦੀ ਮੰਗ ਕਰ ਰਹੇ ਸੀ, ਆਪ ਖੁਦ ਧਰਨੇ ਤੇ ਬੈਠੇ ਤੇ ਵਿਧਾਨ ਸਭਾ ਮੂਹਰੇ। ਸਾਡੀ ਕੋਈ ਮੰਗ ਨਹੀਂ, ਅਸੀਂ ਵੀ ਕਰੋਨਾ ਯੋਧੇ ਆ। ਜੇ ਕੱਲ੍ਹ ਨੂੰ ਕੋਈ ਮਰ ਗਿਆ ਇੱਕ।
ਕਿੱਥੋਂ ਕਿੱਥੋਂ ਆਏ ਹੋ ਤੁਸੀਂ, ਕਿਹੜੀ ਕਿਹੜੀ ਜਗ੍ਹਾ ਤੋਂ ਆਏ?
ਸਰ, ਸਾਡੇ ਤਿੰਨ ਚਾਰ ਜ਼ਿਲ੍ਹੇ ਆ ਸਰ, ਇੱਕ ਆਲ ਪੰਜਾਬ ਤੋਂ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਈ ਹੋਈ ਆ ਸਰ।
ਤਾਂ ਮੋਹਾਲੀ ਤੁਸੀਂ ਇੱਥੇ ਜਿਹੜਾ ਖਰੜ ਵਾਲਾ ਜਿਹੜਾ ਪੁਲ ਆ, ਇਹਨੂੰ ਕਿਉਂ ਤੁਸੀਂ ਚੁਣਿਆ ਆ ਕੇ?
ਸਰ, ਕਿਉਂ ਮੇਨ ਹਾਈਵੇ, ਕਿਉਂ ਜਿਹੜੀ ਇਹਦੇ ਨਾਲ ਪਰੇਸ਼ਾਨੀਆਂ ਹੋਣਗੀਆਂ, ਜਨਤਾ ਸਰਕਾਰ ਤੱਕ ਪਹੁੰਚੂਗੀ ਆਵਾਜ਼। ਕਿਉਂ ਹਾਲੇ ਤੱਕ ਅਸੀਂ ਬੇਨਤੀਆਂ ਹੀ ਕਰਦੇ ਨੇ, ਹਾਲੇ ਤੱਕ ਕੋਈ ਸਾਡੀ ਬੇਨਤੀ ਦਾ ਅਸਰ ਨਹੀਂ ਕੀਤਾ ਉਹਨਾਂ ਨੇ।
ਤੇ ਜੇ ਤੁਹਾਡੀ ਇਹ ਗੱਲਾਂ ਨਹੀਂ ਮੰਨੀਆਂ ਜਾਂਦੀਆਂ, ਪਹਿਲਾਂ ਤਾਂ ਇੱਕ ਤੁਸੀਂ ਦੱਸ ਦਿਓ ਤੁਹਾਡੀਆਂ ਮੁੱਖ ਮੰਗਾਂ ਕੀ ਆ, ਜੇ ਨਹੀਂ ਮੰਨੀਆਂ ਜਾਂਦੀਆਂ ਤੁਸੀਂ ਅੱਗੇ ਕੀ ਕਰੋਗੇ?
ਸਰ, ਜੇ ਸਾਡਾ ਨਾ ਹੋਮਗਾਰਡ ਦੀ ਪਹਿਲਾਂ ਅਸੀਂ ਮੰਗ ਰੱਖੀ ਸੀ, ਹਲੇ ਹੋਮਗਾਰਡ ਦੀ ਸਾਨੂੰ ਮਨਾ ਕਰਤਾ ਕਿ ਭਰਤੀ ਬੰਦ ਆ। ਕਿਉਂ ਸਰਕਾਰ ਚਾਹਵੇ ਸਭ ਕੁਝ ਕਰ ਸਕਦੀ ਆ, ਪਰ ਸਾਨੂੰ ਕਹਿੰਦੇ ਵੀ ਚੱਲ ਤੁਹਾਡੀ ਪੜ੍ਹਾਈ ਨੂੰ ਵੇਖ ਕੇ, ਯੋਗਤਾ ਨੂੰ ਵੇਖ ਕੇ ਤੁਹਾਨੂੰ ਪੁਲਿਸ ਵਿੱਚ ਕੀਤਾ ਜਾਊਗਾ। ਸਾਨੂੰ ਚੀਮਾ ਸਾਹਿਬ ਨੇ ਕੀਤੀ ਸੀ ਉੱਥੇ ਕਮਿਟਮੈਂਟ ਵੀ ਤੁਹਾਨੂੰ ਕੀਤਾ ਇੱਕ ਮਹੀਨੇ ਵਿੱਚ ਕੀਤਾ ਜਾਊਗਾ। ਹਲੇ ਤੱਕ ਕੋਈ ਸਾਡਾ ਹੱਲ ਨਹੀਂ। ਜੋ ਸਾਡੀ ਨਾ ਥੋੜ੍ਹੇ ਦਿਨ ਪਹਿਲਾਂ ਵੀ ਇਨਕੁਆਇਰੀ ਆਈ ਆ, ਉਹਦੇ ਵਿੱਚ ਵੀ ਸਾਡਾ ਵੇਰਵਾ ਲਿਖ ਕੇ ਭੇਜਿਆ। ਹਲੇ ਤੱਕ ਮੇਨ
ਭੱਤਾ ਕਿੰਨਾ ਰੱਖਿਆ ਗਿਆ ਜੀ ਤੁਹਾਡਾ?
ਉਸ ਟਾਈਮ ਤਾਂ ਕਾਫੀ ਜਣੇ ਬੰਦੇ ਰੱਖੇ ਗਏ ਸੀ ਕਈ।
ਭੱਤਾ ਕਿੰਨਾ ਰੱਖਿਆ ਜੀ ਤੁਹਾਡਾ?
ਭੱਤਾ ਕੁਛ ਨਹੀਂ, ਸੈਲਰੀ ਭੱਤਾ ਕੁਛ ਨਹੀਂ ਰੱਖਿਆ ਗਿਆ ਸੀ ਸਰ।
ਫ੍ਰੀ ਆਫ ਕਾਸਟ ਕੰਮ ਕੀਤਾ?
ਫ੍ਰੀ ਆਫ ਕਾਸਟ ਕੀ ਹਲੇ ਤੱਕ ਅਸੀਂ ਡਿਊਟੀਆਂ ਕੀਤੀਆਂ ਸਰ।
ਕੋਈ ਕਾਰਡ ਦਿੱਤੇ ਜੀ ਤੁਹਾਨੂੰ?
ਹਾਂ, I card ਵੀ ਸਾਡੇ ਇਸ਼ੂ ਹੋਏ ਤੇ ਸਰ।
ਹਰਜਿੰਦਰ ਸਿੰਘ ਸਰ, ਮੈਂ ਤਰਨਤਾਰਨ ਜ਼ਿਲ੍ਹੇ ਤੋਂ ਜੀ।
ਕੀ ਕਹਿਣਾ ਚਾਹੋਗੇ?
ਮੈਂ ਸਰ ਇਹੀ ਸਰਕਾਰ ਨੂੰ ਕਹਿੰਦਾ ਵਾਂ, ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ, ਸਾਡੇ ਵਾਅਦੇ ਪੂਰੇ ਕੀਤੇ ਜਾਣ।
ਅੱਛਾ ਜੀ, ਤਾਂ ਕਿੱਥੋਂ ਤੁਹਾਨੂੰ ਭਰਤੀ ਕੀਤਾ ਗਿਆ ਸੀਗਾ? ਤੁਹਾਨੂੰ ਕੋਈ ਇਹਦਾ I card ਬਣਾ ਕੇ ਦਿੱਤਾ ਗਿਆ? ਤੁਹਾਨੂੰ ਕੋਈ ਨਿਯੁਕਤੀ ਪੱਤਰ ਦਿੱਤਾ ਗਿਆ?
ਹਾਂਜੀ ਸਰ, ਤੁਹਾਨੂੰ ਜਿੱਦਾਂ ਕਿ ਪਹਿਲਾਂ I card ਵਿਖਾਏ, ਸਾਰਿਆਂ ਦੇ ਮੁੰਡਿਆਂ ਦੇ ਬਣੇ ਆ। ਸਾਨੂੰ ਐਸਐਸਪੀ ਵੱਲੋਂ ਰੱਖਿਆ ਗਿਆ ਸੀ ਸਰ, ਕੋਈ ਸਾਨੂੰ ਮਾਣ ਭੱਤਾ ਨਹੀਂ ਦਿੱਤਾ ਗਿਆ, ਬਸ ਅਸੀਂ ਫ੍ਰੀ ਸੇਵਾ ਕੀਤੀ ਆ ਜੀ।
ਉਸ ਟਾਈਮ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਪੱਕਾ ਕੀਤਾ ਜਾਏਗਾ?
ਸਰ ਹਾਂਜੀ, ਦਿੱਤਾ ਗਿਆ ਸੀ। ਇਹ ਸਰਕਾਰ ਵੱਲੋਂ ਦਿੱਤਾ ਗਿਆ ਕਿ ਜਦੋਂ ਜਦੋਂ ਸਾਡੀ ਸਰਕਾਰ ਬਣੇਗੀ, ਧਾਰੀਵਾਲ ਸਾਹਿਬ ਨੇ ਕਿਹਾ ਕਿ ਜੇ ਸਾਡੀ ਸਰਕਾਰ ਬਣੇਗੀ ਜਦੋਂ, ਤੇ ਅਸੀਂ ਤੁਹਾਨੂੰ ਪਹਿਲੇ ਤਾਂ ਆਧਾਰ ਤੇ ਪਹਿਲੇ ਤੁਹਾਡੀ ਨੌਕਰੀ ਤਾਂ ਤੁਹਾਨੂੰ ਦੇਵਾਂਗੇ ਤਰਸ ਆਧਾਰ ਤੇ। ਤੇ ਸਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਸਰ, ਸਾਨੂੰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ। ਜੇ ਸਰ ਸਾਡੀ ਨਾ ਸੁਣਵਾਈ ਹੋਈ, ਅੱਜ ਅਸੀਂ ਜਾਂ ਤੇ ਆਪਦਾ ਇਨਸਾਫ ਲੈ ਕੇ ਜਾਵਾਂਗੇ ਜਾਂ ਅਸੀਂ ਇੱਥੇ ਮਰ ਕੇ ਜਾਵਾਂਗੇ ਕਿੱਦਾਂ।